ਸ਼ਹੀਦ ਆਜਮ ਭਗਤ ਸਿੰਘ ਤੇ ਮਸਲੇ ਉੱਤੇ ਵੀ ਸਿਆਸਤ ਹੋਈ ਖੂਬ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਦਾ ਕੰਸਰਨ ਸੀ ਕਿ ਭਾਰਤ ਰਤਨ ਨੂੰ ਲੈ ਕੇ ਕਿ ਉਹਨਾਂ ਨੂੰ ਮਿਲਣਾ ਚਾਹੀਦਾ ਪੁਰਸਕਾਰ, ਇਸ ਦੇ ਬਾਰੇ ਗੱਲ ਹੋਵੇ ਔਰ ਤਸਵੀਰਾਂ ਤੁਸੀਂ ਟੰਗੀਆਂ ਹੋਈਆਂ ਨੇ। ਇਹਦਾ ਜਵਾਬ ਵੀ ਮੰਤਰੀ ਹਰਜੋਤ ਸਿੰਘ ਬੈਂਸ ਨੇ ਦਿੱਤਾ, ਅੰਦਰ ਵੀ ਔਰ ਬਾਹਰ ਵੀ ਮੀਡੀਆ ਦੇ ਮੁਖਾਤਬ ਹੁੰਦਿਆਂ। ਕਹਿੰਦੇ ਤੁਸੀਂ ਕਦੇ ਉੱਥੇ ਜਾ ਕੇ ਖਟਕੜ ਕਲਾਂ ਮੱਥਾ ਵੀ ਨਹੀਂ ਟੇਕਿਆ ਤੇ ਹੁਣ ਤੁਹਾਨੂੰ ਸ਼ਹੀਦ ਆਜਮ ਭਗਤ ਸਿੰਘ ਚੇਤੇ ਆ ਗਏ। ਉਸ ਦੇ ਉੱਤੇ ਵੀ ਬੜੀ ਅੱਜ ਹੋਈ ਬਹਿਸ ਇੱਕ ਦੂਜੇ ਨਾਲ।
ਮੈਨੂੰ ਲੱਗਦਾ ਕਿ ਪੂਰੀ ਦੁਨੀਆ ਦੇ ਵਿੱਚ ਕੋਈ ਅਵਾਰਡ ਨਹੀਂ ਹੈਗਾ ਜਿਸ ਅਵਾਰਡ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਦਿੱਤਾ ਜਾ ਸਕੇ।
ਹੂੰ
ਉਹਦੇ ਇੱਕ ਆਪਣੇ ਆਪ 'ਚ ਇੱਕ ਅਵਾਰਡ ਆ। ਉਹਨਾਂ ਦੇ ਉਹਨਾਂ ਦੇ ਨਾਮ ਤੇ ਤੇ ਕਈ ਅਵਾਰਡ ਸ਼ੁਰੂ ਹੋਏ ਨੇ ਪੰਜਾਬ 'ਚ, ਉਹਨਾਂ ਦੇ ਨਾਮ ਤੇ ਵੱਖ-ਵੱਖ ਯੂਨੀਵਰਸਿਟੀਆਂ ਦੇ ਚਿਹਰੇ 'ਚ, ਉਹ ਤੇ ਹਿੰਦੁਸਤਾਨ ਦੇ ਵੱਖ-ਵੱਖ ਸਿਲੇਬਸ ਦਾ ਹਿੱਸਾ ਨੇ।
ਹੂੰ ਹੂੰ
ਇੰਡੀਆ ਛੱਡੋ, ਪੂਰੀ ਦੁਨੀਆ 'ਚ ਕੋਈ ਅਵਾਰਡ ਨਹੀਂ ਜਿਹੜਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਦਿੱਤਾ, ਉਹ ਖੁਦ ਇੱਕ ਅਵਾਰਡ ਆ।
ਹੂੰ
ਇਸ ਕਰਕੇ ਛੋਟੀਆਂ ਗੱਲਾਂ ਨੇ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਵੀ ਭਾਰਤ ਰਤਨ ਦਿੱਤਾ ਜਾਵੇ, ਉਹ ਆਪਣੇ ਆਪ 'ਚ ਭਾਰਤ ਰਤਨ ਅਮਰ ਨੇ।
ਹੂੰ ਹੂੰ
ਇਹ ਇਹ ਪੋਲੀਟੀਕਲ ਨੇ, ਇਹ ਪੋਲੀਟੀਕਲ ਲੀਡਰਾਂ ਦੇ ਹੱਥੋਂ ਭਾਰਤ ਰਤਨ ਦਿੱਤਾ ਜਾਊਗਾ।
ਹੂੰ
ਸਾਡੇ ਜਿਹੜੇ ਇੰਡੀਆ ਦੇ ਪੋਲੀਟੀਸ਼ਨ ਆ, ਜਿਹੋ ਜਿਹੇ ਉਹਨਾਂ ਦਾ ਵਿਹਾਰ ਆ, ਜਿਹੋ ਜਿਹੇ ਚੋਰ ਨੇ, ਲਟੇਰੇ ਨੇ, ਪਾਰਲੀਮੈਂਟ ਦੇ ਵਿੱਚ ਇੱਕ ਰਿਪੋਰਟ ਆਈ ਕਿ ਸੱਠ ਫੀਸਦੀ ਜਿਹੜੇ ਲੋਕ ਨੇ ਉਹ ਰੇਪਿਸਟ ਨੇ, ਅਗਵਾ ਕਰਨ ਵਾਲੇ ਨੇ, ਕਾਤਲ ਨੇ, ਧੋਖਾਧੜੀ ਨੇ, ਠੱਗ ਨੇ, ਲਟੇਰੇ ਨੇ।
ਹੂੰ ਹੂੰ ਹੂੰ
ਉਹਨਾਂ ਉਹ ਪਾਰਲੀਮੈਂਟ ਦੇਗੀ ਸ਼ਹੀਦ ਆਜ਼ਮ ਸਰਦਾਰ ਭਾਰਤ ਰਤਨ ਉਹਨਾਂ ਨੂੰ ਅਵਾਰਡ ਦਿੱਤਾ ਜਾਊਗਾ।
ਹੂੰ
ਇਹ ਮੈਨੂੰ ਲੱਗਦਾ ਕਿ ਭਾਰਤ ਰਤਨ ਏਦਾਂ ਦਾ ਕੋਈ ਇੰਡੀਆ ਦਾ ਅਵਾਰਡ ਨਹੀਂ।
ਹੂੰ
ਭਾਰਤ ਰਤਨ ਛੱਡੋ, ਪਦਮ ਸ਼੍ਰੀ, ਪਦਮ ਵਿਭੂਸ਼ਣ, ਪਦਮ ਭੂਸ਼ਣ, ਕੋਈ ਅਵਾਰਡ ਨਹੀਂ, ਇੱਕੋ ਇੱਕ ਅਵਾਰਡ ਆ, ਉਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਖੁਦ ਅਵਾਰਡ ਆ।
ਸਭ ਤੋਂ ਵੱਡੀ ਗੱਲ ਤੇ ਇਹ ਹੈ ਕਿ ਚਾਹੇ ਕੇਂਦਰ ਦੀ ਸਰਕਾਰ ਹੈ। ਹੂੰ
ਔਰ ਜੇ ਵਾਕਈ ਕਾਂਗਰਸ ਪਾਰਟੀ ਨੂੰ ਫਿਕਰ ਸੀ ਤੇ ਇੰਡੀਆ ਦੇ ਵਿੱਚ ਪਿਛਲੇ ਉੱਨੀ ਸੌ ਜਦੋਂ ਦਾ ਦੇਸ਼ ਚ ਵੋਟਾਂ ਉੱਨੀ ਸੌ ਬਵੰਜਾ ਤੋਂ ਲੈ ਕੇ ਹੁਣ ਤੱਕ ਘੱਟੋ ਘੱਟ ਪੰਜਾਹ ਸਾਲ ਤੇ ਇਹਨਾਂ ਦੀ ਸਰਕਾਰ ਰਹੀ ਹੈ।
ਹੂੰ ਜੀ ਹੂੰ
ਖੁਦ ਰਾਜ ਸਭਾ ਮੈਂਬਰ ਰਹਿ ਚੁੱਕੇ ਨੇ, ਲੋਕ ਸਭਾ ਮੈਂਬਰ ਰਹਿ ਚੁੱਕੇ ਨੇ ਪ੍ਰਤਾਪ ਸਿੰਘ ਬਾਜਵਾ ਸਾਹਿਬ।
ਹੂੰ
ਉਦੋਂ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀ, ਸੋਨੀਆ ਗਾਂਧੀ ਦੀ ਪੂਰੀ ਚੱਲਦੀ ਸੀ, ਕਾਂਗਰਸ ਪਾਰਟੀ ਦੀ ਪੂਰੀ ਚੱਲਦੀ, ਲਗਾਤਾਰ ਦਸ ਸਾਲ ਸਰਕਾਰ। ਉਸ ਤੋਂ ਪਹਿਲਾਂ ਦੇਖ ਲਓ ਜਵਾਹਰ ਲਾਲ ਨਹਿਰੂ ਦੀ ਸਰਕਾਰ, ਇੰਦਰਾ ਗਾਂਧੀ ਦੀ ਸਰਕਾਰ, ਨਰਸ ਨਰਸਿਮਹਾ ਰਾਓ ਦੀ ਸਰਕਾਰ, ਉਦੋਂ ਕਿਉਂ ਨਹੀਂ ਦਿੱਤਾ ਗਿਆ ਭਾਰਤ ਰਤਨ ਸ਼ਹੀਦ ਆਜ਼ਮ ਸਾਹਿਬ?
ਹੂੰ ਜੀ।
ਮੈਨੂੰ ਲੱਗਦਾ ਕਿ ਇਹ ਮੰਗ ਹੀ ਛੋਟੀ ਹੈ।
ਵੱਡੀ ਗੱਲ ਤੇ ਇਹ ਹੈ ਜੀ ਕਿ ਜੇ ਭਗਤ ਸਿੰਘ ਨੂੰ ਅਵਾਰਡ ਦੇਣਾ ਹੈ ਕਿ ਨਹੀਂ ਦੇਣਾ, ਇਹ ਗੱਲਾਂ ਤਾਂ ਭਾਵੇਂ ਛੋਟੀਆਂ ਨੇ, ਉਹਨਾਂ ਦੇ ਪਹਿਰੇ ਤੇ ਸੋਚ ਦੇ ਉੱਤੇ ਚੱਲਦਾ ਕੌਣ ਹੈ, ਕਿਹੜੀ ਪਾਰਟੀ ਚੱਲ ਰਹੀ ਹੈ। ਫੋਟੋਆਂ ਜ਼ਰੂਰ ਟੰਗ ਦਿੱਤੀਆਂ ਗਈਆਂ, ਪਰ ਅੱਜ ਜੇ ਕਹਿੰਦੇ ਕਈ ਵਾਰੀ ਇਹ ਵੀ ਪੋਸਟਾਂ ਆਉਂਦੀਆਂ ਜਿਹੜੇ ਭਗਤ ਸਿੰਘ ਨੂੰ ਅਸਲ 'ਚ ਚਾਹਣ ਵਾਲੇ ਵਾਰਸ ਨੇ, ਕਹਿੰਦੇ ਜੇ ਸ਼ਹੀਦ ਆਜਮ ਭਗਤ ਸਿੰਘ ਅੱਜ ਲੜ ਰਹੇ ਹੁੰਦੇ, ਅੱਜ ਵੀ ਉਹਨਾਂ ਨੂੰ ਜੇਲ੍ਹ 'ਚ ਡੱਕ ਦਿੱਤਾ ਜਾਣਾ ਹੋਣਾ ਸੀ ਇਹਨਾਂ ਸਰਕਾਰਾਂ ਨੇ।
ਉਹ ਛੱਡੋ, ਉਹਨਾਂ ਦੇ ਪੰਜਾਬ ਪੁਲਿਸ ਦੇ ਅਫਸਰਾਂ ਨੇ ਉਹਨਾਂ ਦੀ ਭੈਣ ਦਾ ਜਵਾਈ ਸ਼ਰੇਆਮ ਮਾਰਤਾ ਸੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ।
ਹੂੰ
ਕੀ ਉਹ aam aadmi party ਨੂੰ ਦੁੱਖ ਹੈ? ਕੀ ਉਹ ਕਾਂਗਰਸ ਪਾਰਟੀ ਨੂੰ ਦੁੱਖ ਹੈ?
ਹੂੰ
ਜਿਸ ਬੰਦੇ ਨੂੰ ਸਜ਼ਾ ਹੋਈ ਸੀ ਉਹ ਪਿਛਲੀ ਕਾਂਗਰਸ ਸਰਕਾਰ ਵਾਲੇ ਗਵਰਨਰ ਦੇ ਜਰੀਏ ਉਹਦੀ ਪੁਲਿਸ ਅਫਸਰ ਦੀ ਮਾਫੀ ਸਜ਼ਾ ਦਿੱਤੀ ਗਈ ਹੈ।
ਹੂੰ ਹੂੰ
ਇਹਦੇ ਇਹਦੇ ਪੋਲੀਟੀਕਲ ਆ। ਪਹਿਲਾਂ ਲੈਫਟ ਜਿਹੜੀ ਪਾਰਟੀ ਸੀ ਉਹ ਕਹਿੰਦੀਆਂ ਨੇ ਅਸੀਂ ਭਗਤ ਸਿੰਘ ਸਾਡਾ ਵਾ, ਹੁਣ aam aadmi party ਕਹਿ ਰਹੇ ਨੇ ਸਾਡਾ ਵਾ।
ਹੂੰ ਹੂੰ
ਫੋਟੋਆਂ ਟੰਗਣ ਵਾਲਾ ਭਗਤ ਸਿੰਘ ਕਿਸੇ ਪਾਰਟੀ ਦਾ ਨਹੀਂ ਹੋ ਜਾਣਾ। ਸਿਰ ਤੇ ਪੱਗਾਂ ਬੰਨਣ ਦੇ ਨਾਲ ਜਿਹੜਾ ਵਾ ਕਿਸੇ ਪੋਲੀਟੀਕਲ ਪਾਰਟੀ ਦਾ ਭਗਤ ਸਿੰਘ ਨਹੀਂ ਹੋ ਜਾਣਾ।
ਹੂੰ
ਉਹਨਾਂ ਦੀ ਸੋਚ ਕਿ ਉਹ ਜਿਹੀ, ਉਹਦੀ ਸੋਚ ਤੇ ਪਹਿਰਾ ਦਿੱਤਾ ਜਾ ਰਿਹਾ।
ਜੀ।
ਸਵਾਲ ਉਹ ਵਾ, ਭਗਤ ਸਿੰਘ ਦੀ ਸੋਚ ਦੀ ਜਿਹੜੀ ਆ ਉਹਦੇ ਤੋਂ ਕੋਈ ਜੁੱਤੀ ਦੀ ਰੀਸ ਵੀ ਨਹੀਂ ਕਰ ਸਕਦਾ।
ਹੂੰ
ਕਰਨੀਆਂ ਹੇਰਾ ਫੇਰੀਆਂ, ਕੱਟਣੀਆਂ ਜੇਲਾਂ, ਤੇ ਅਸੀਂ ਕਹਿਣਾ ਕਿ ਅਸੀਂ ਭਗਤ ਸਿੰਘ ਦੇ ਵਾਰਸ ਆ।
ਹੂੰ
ਇਹ ਤੇ ਇਹ ਤੇ ਭਗਤ ਸਿੰਘ ਦੀ ਸੋਚ ਤੇ ਤੁਸੀਂ ਕਹਿੰਦੇ ਉਹਦੀ ਰੂਹ ਨੂੰ ਜ਼ਖਮ ਕਰਨ ਵਾਲੀ ਗੱਲ ਆ।
ਜੀ ਜੀ।
ਇਸ ਕਰਕੇ ਭਗਤ ਸਿੰਘ ਸਾਹਿਬ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਉਹ ਉਹ ਸਾਰੇ ਅਵਾਰਡਾਂ ਨਾਲ ਉੱਪਰ ਨੇ। ਤੇ ਜਿਹੜੇ ਪੋਲੀਟੀਕਲ ਪਾਰਟੀਆਂ ਦੇ ਤਮਾਮ ਇਸ ਟਾਈਮ ਲੀਡਰ ਨਾ ਪੂਰੇ ਇੰਡੀਆ ਦੇ ਵਿੱਚ, ਉਹਨਾਂ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਉੱਪਰ ਗੱਲ ਕਰਨੀ ਵੀ ਇਹਨਾਂ ਨੂੰ ਚੰਗੀ, ਇਹਨਾਂ ਨੂੰ ਗੱਲ ਨਹੀਂ ਕਰਨੀ ਚਾਹੀਦੀ ਹੈਗੀ।
ਜੀ। ਹੂੰ
ਉਹਨਾਂ ਦੀ ਗੱਲ ਕਰਨ ਵਾਸਤੇ ਕਰੈਕਟਰ ਇਮਾਨਦਾਰ, ਡੈਡੀਕੇਟਡ, ਜਿਹੜੇ ਦੇਸ਼ ਪ੍ਰਤੀ ਭਾਵਨਾ, ਉਹਨਾਂ ਲੋਕਾਂ ਦੇ ਜਿਹੜੇ ਲੋਕਾਂ ਨੂੰ ਪਿਆਰ ਕਰਦੇ ਨੇ, ਲੋਕਾਂ ਦੇ ਧੱਕੇ ਨਹੀਂ ਕਰਦੇ, ਲੋਕਾਂ ਨੂੰ ਨਫ਼ਰਤ ਨਹੀਂ ਕਰਦੇ, ਉਹ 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 ਹੀ ਅਸਲੀ ਭਗਤ ਸਿੰਘ ਦੇ ਵਾਰਸ ਨੇ।
ਹੂੰ ਜੀ।
ਇਹ ਪੋਲੀਟੀਕਲ ਪਾਰਟੀਆਂ ਧੱਕੇ ਨਾਲ ਦਫ਼ਤਰਾਂ ਦੇ ਵਿੱਚ ਫੋਟੋਆਂ ਟੰਗ ਲੈਣੀਆਂ ਜਾਂ ਜਾ ਕੇ ਖਟਕੜ ਕਲਾਂ ਮੱਥਾ ਟੇਕ ਲੈਣਾ, ਇਹ ਇਹ ਗੱਲਾਂ ਇਹ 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 ਸਿਆਸੀ ਗੱਲਾਂ ਨੇ।
ਹੂੰ
ਹੁਣ ਸਭ ਤੋਂ ਵੱਡੀ ਗੱਲ ਹੈ ਕਿ ਜਿੰਨੇ ਵੀ ਧਾਰਮਿਕ ਗ੍ਰੰਥ ਨੇ, ਸਾਰੇ ਗ੍ਰੰਥ ਪੜ੍ਹਦੇ ਨੇ, ਪਰ ਜਿਹੜੇ ਧਾਰਮਿਕ ਗ੍ਰੰਥਾਂ 'ਚ ਉਪਦੇਸ਼ ਦਿੱਤੇ ਗਏ ਨੇ, ਕੀ ਉਹ ਉਹਨਾਂ ਉਪਦੇਸ਼ਾਂ ਦੇ ਖਰੇ ਉਤਰਦੇ ਹੈਗੇ ਨੇ?
ਹੂੰ ਜੀ।
ਇਹ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਉਹ ਕੀ ਹੁੰਦੇ ਨੇ, ਢੌ ਢੌਂਸ ਜੇ ਹੈਗੇ ਨੇ, ਠੀਕ ਹੈ ਜੀ, ਇਹ ਖੋਖੇ ਨੇ, ਖੋਖਲੇ ਨੇ।
ਹੂੰ
ਇਸ ਕਰਕੇ ਇਹ ਤੇ ਮੈਨੂੰ ਇਹ ਲੱਗਦਾ ਕਿ ਪੋਲੀਟੀਕਲ ਲੀਡਰਾਂ ਨੂੰ ਚਾਹੀਦੇ ਭਾਰਤ ਰਤਨ, ਹਨਾ।
ਹੂੰ
ਸ਼ਹੀਦ ਆਜ਼ਮ ਸਰਦਾਰ bhagat singh, rajguru sukhdev, ਇਹਨਾਂ ਲੋਕਾਂ ਨੂੰ ਇਹ ਤੇ ਖੁਦ ਹੀ ਇੱਕ ਅਵਾਰਡ ਨੇ ਤੇ ਖੁਦ ਹੀ ਇੱਕ ਸੰਸਥਾਵਾਂ ਨੇ, ਤੇ ਸੰਸਥਾਵਾਂ ਅਵਾਰਡ ਦਿੰਦੀਆਂ ਹੁੰਦੀਆਂ, ਸੰਸਥਾਵਾਂ ਅਵਾਰਡ ਲੈਂਦੀਆਂ ਨਹੀਂ ਹੈਗੀਆਂ।
ਹੂੰ ਜੀ। ਜੀ।
ਇੱਕ ਠੀਕ ਹੈ ਕਿ ਇਹਨਾਂ ਨੂੰ ਕਾਂਗਰਸ ਪਾਰਟੀ ਲੱਗਾ ਕਿ ਜੀ ਭਗਤ ਸਿੰਘ ਪਹਿਲਾਂ ਸੀਪੀਆਈ ਸੀਪੀਐਮ ਕਹਿੰਦੇ ਸਾਡਾ ਸੀ, ਤੇ ਇਸ ਕਰਕੇ ਨਥੂਰਾਮ ਗੋਡਸੇ ਬੀਜੇਪੀ ਵਾਲੇ ਕਹੀ ਜਾਂਦੇ ਸੀ ਨਾ, ਕਾਂਗਰਸ ਵਾਲਿਆਂ ਨੇ ਮਹਾਤਮਾ ਗਾਂਧੀ ਨੂੰ ਬਣਾ ਲਿਆ।
ਹੂੰ ਹੂੰ ਜੀ।
ਇਸ ਕਰਕੇ aam aadmi party ਵਾਲੇ ਕਹਿੰਦੇ ਕਿ ਚਲੋ ਪਹਿਲਾਂ ਲੈਫਟ ਵਾਲੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਲਈ ਫਿਰਦੇ, ਹੁਣ ਆਪਾਂ ਲੈ ਲੈਂਦੇ ਨੇ।
ਜੀ।
ਏਦਾਂ ਜਿਹੜੇ ਸਾਡੇ ਹੀਰੋ ਨੇ ਹਨਾ, ਉਹ ਕਿਸੇ ਪੋਲੀਟੀਕਲ ਪਾਰਟੀ ਦੇ ਨਹੀਂ ਹੋ ਸਕਦੇ।
ਹੂੰ ਜੀ।
ਇਸ ਕਰਕੇ ਇਹ ਜੇ ਇੱਕ ਪੋਲੀਟੀਕਲ ਕਿ ਕਾਂਗਰਸ ਪਾਰਟੀ ਨੂੰ ਲੱਗਾ ਕਿ ਦੂਜਾ ਕੀ ਨਾ ਇਹਨਾਂ ਨੇ ਫੋਟੋ ਲਾਈ ਆ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਦਫ਼ਤਰਾਂ ਦੇ ਵਿੱਚ, ਤੇ ਆਪਾਂ ਇਦਾਂ ਕਰ ਦਿੰਦੇ ਕਿ ਪੋਲੀਟੀਕਲ ਗੋਲ ਕਰਦੇ ਆ ਕਿ ਤੁਸੀਂ ਰੈਜੂਲੇਸ਼ਨ ਪਾਸ ਕਰ ਦਿਓ।
ਹੂੰ ਹੂੰ
ਰੈਜੂਲੇਸ਼ਨ ਪਾਸ ਕਰਨ ਦੇ ਨਾਲ ਨਹੀਂ ਨਾ ਗੱਲ ਬਣਦੀ ਹੈਗੀ।
ਹੂੰ ਹੂੰ
ਇਸ ਪਹਿਲਾਂ ਤੇ ਫਿਰ ਜੇ ਦੇਣਾ ਹੈਗਾ ਨਾ ਤੇ ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ ਆ।
ਹੂੰ
ਪ੍ਰਤਾਪ ਸਿੰਘ ਬਾਜਵਾ ਨੂੰ ਸਮੁੱਚੀ ਕਾਂਗਰਸ ਪਾਰਟੀ ਜਿਹੜੀ ਜਿਨ੍ਹਾਂ ਨੇ ਦੇਸ਼ ਚ ਉਹਨਾਂ ਦੇ ਬਿਹਾਫ ਤੇ ਮਾਫੀ ਮੰਗਣੀ ਚਾਹੀਦੀ ਕਿ ਸਾਡੀ ਪਾਰਟੀ ਕੋ, ਸਾਡੇ ਨਹਿਰੂ ਕੋਲੋਂ, ਸਾਡੇ ਗਾਂਧੀ ਕੋਲੋਂ, ਸਾਡੇ ਰਾਜੀਵ ਗਾਂਧੀ ਕੋਲੋਂ, ਸਾਡੀ ਸੋਨੀਆ ਗਾਂਧੀ ਕੋਲ, ਸਾਡੀ ਨਰਸਿਮਹਾ ਰਾਓ ਕੋਲ, ਸਾਡੀ ਡਾਕਟਰ ਮਨਮੋਹਨ ਸਿੰਘ ਕੋਲ, ਲਾਲ ਬਹਾਦਰ ਸ਼ਾਸਤਰੀ, ਅਸੀਂ ਸਾਰਿਆਂ ਕੋਲ ਮਾਫੀ ਮੰਗਦੇ ਕਿ ਉਹਨਾਂ ਨੇ ਖੁਦ ਨੇ ਸਾਰੇ ਨੇ ਅਵਾਰਡ ਲੈ ਲਏ ਸੀ ਲੋੜ ਪੈਣ ਤੇ, ਅਸੀਂ ਅਵਾਰਡ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਕੱਲਾ ਫਿਰ ਸਾਰਿਆਂ ਨੂੰ ਦੇਣਾ ਚਾਹੀਦਾ ਨਾ, ਰਾਜਗੁਰੂ ਸੁਖਦੇਵ ਵੀ ਜਾਣਾ ਦੇਣਾ ਚਾਹੀਦਾ ਅਵਾਰਡ।
ਹੂੰ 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 ਹੂੰ
ਤੇ ਇਸ ਕਰਕੇ ਜਦੋਂ ਗਿਆਨੀ ਜੈਲ ਸਿੰਘ ਇੱਕ ਵਾਰ ਮਿਲਣ ਗਏ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਮਾਤਾ ਜੀ ਨੂੰ ਨਾ, ਤੇ ਉਹ ਕਹਿੰਦੇ ਸੀ ਕਿ ਅਸੀਂ ਭਗਤ ਸਿੰਘ ਦੇ ਸ਼ਹੀਦ ਆਜ਼ਮ ਜਿੱਦਣ ਉਹ ਸ਼ਹੀਦੀ ਪ੍ਰਾਪਤ ਕੀਤੀ ਛੁੱਟੀ ਕਰਦੇ, ਉਹ ਕਹਿੰਦੇ ਮੇਰੇ ਪੁੱਤ ਨੇ ਤੇ ਫਾਂਸੀ ਦੇ ਨਾਲ ਤਿੰਨਾਂ ਜਾਣਿਆਂ ਨੇ ਚੜੀ ਹੈਗੀ ਆ, ਤੇ ਮੈਂ ਉਹ ਇਕੱਲੇ ਦੀ ਕਿਵੇਂ ਛੁੱਟੀ ਪ੍ਰਵਾਨ ਕਰ ਲਾਂਗਾ ਨਾ।
ਜੀ। ਹੂੰ ਹੂੰ
ਤੇ ਇਹ ਐਡੇ ਵੱਡੇ ਲੋਕ, ਐਡੀਆਂ ਵੱਡੀਆਂ ਕੁੱਖਾਂ ਹੀ ਮਾਵਾਂ, ਜਿਨ੍ਹਾਂ ਨੇ ਕਹਿੰਦੇ ਨੇ ਜੇ ਛੁੱਟੀ ਕਰਨੀ ਤੇ ਤਿੰਨਾਂ ਦੇ ਨਾਮ ਤੇ ਹੋਣੀ ਚਾਹੀਦੀ ਹੈ, ਇਕੱਲੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਮ ਤੇ ਨਹੀਂ ਹੋਣੀ ਚਾਹੀਦੀ।
ਹੂੰ ਜੀ
ਇਸ ਕਰਕੇ ਜਿਹੜੇ ਸਾਡੇ ਇੰਡੀਆ ਦੇ ਸਿਆਸੀ ਲੀਡਰ ਨੇ, ਪਹਿਲੀ ਗੱਲ ਐਡੇ ਵੱਡੇ ਜਿਹੜੇ ਸਾਡੇ ਹੀਰੋ ਨੇ ਛੋਟੀ ਛੋਟੀ ਉਮਰ ਦੇ ਵਿੱਚ ਜਿਨ੍ਹਾਂ ਨੇ ਹੱਸ ਕੇ ਫਾਂਸੀ ਦੇ ਰੱਸੇ ਚੁੰਮੇ ਸੀ, ਉਹਨਾਂ ਤੇ ਤਾਂ ਇਹਨਾਂ ਨੇ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ।
ਜੀ ਜੀ
ਉਹਨਾਂ ਦੀਆਂ ਗੱਲਾਂ ਕਰਨ ਵਾਸਤੇ ਕੀ ਸਾਡੇ ਜਿਹੜੇ ਇੰਡੀਆ ਦੇ ਪੋਲੀਟੀਸ਼ੀਅਨ ਨੇ ਉਹ ਸੁੱਚੇ ਨੇ, ਬਹੁਤ ਵੱਡੀ ਸੋਚ ਦੇ ਮਾਲਕ ਨੇ।
ਜੀ ਹੂੰ
ਫਿਰ ਹੈ ਬਾਕੀ ਪੋਲੀਟੀਕਲ ਗੱਲਾਂ ਜੋ ਇਹ ਮਰਜ਼ੀ ਪੋਲੀਟੀਕਲ ਪਾਰਟੀਆਂ ਕਰੀ ਜਾਣ ਕਿ ਉਹਨਾਂ ਨੇ ਉੱਥੇ ਜਾ ਕੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਪਿੰਡ ਖਟਕੜ ਕਲਾਂ ਜਾ ਕੇ ਮੱਥਾ ਨਹੀਂ ਟੇਕਿਆ, ਫਿਰ ਕਹਿਣਗੇ ਕਿ ਫਿਰ ਤੁਸੀਂ ਜਾ ਕੇ ਜਿੱਥੇ ਉਹਨਾਂ ਦਾ ਅਸਲੀ ਜਨਮ ਹੋਇਆ ਪਾਕਿਸਤਾਨ ਦੇ ਵਿੱਚ, ਫਿਰ ਉੱਥੇ ਜਾ ਕੇ ਨਹੀਂ ਮੱਥਾ ਟੇਕਿਆ ਹੈਗਾ ਨਾ।
ਜੀ ਹੂੰ ਹੂੰ ਜੀ
ਮੱਥਾ ਟੇਕਣ ਦੇ ਨਾ ਉਹਨਾਂ ਦੀਆਂ ਕੀ ਨੀਤੀਆਂ ਤੇ ਚੱਲਣਾ, ਕੀ ਸਾਡਾ ਜਿਹੜਾ ਪੰਜਾਬ ਦਾ ਇਸ ਟਾਈਮ ਯੂਥ ਹੈ ਜਾਂ ਇੰਡੀਆ ਦਾ ਯੂਥ ਹੈ, ਕੀ ਉਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਪਹਿਰਾ ਦੇ ਰਹੇ ਨੇ? ਔਰ ਜਿਹੜੀ ਤਿੰਨਾਂ ਸਾਲਾਂ ਦੀ ਸਰਕਾਰ ਹੋ ਗਈ, ਇਹਨਾਂ ਨੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਮ ਤੇ ਯੁਵਾ ਅਵਾਰਡ ਕਿੰਨੇ ਕੀ ਲੋਕਾਂ ਨੂੰ ਦੇ ਦਿੱਤੇ, ਕਿੰਨੇ ਕੀ ਪਿੰਡਾਂ ਦੇ ਵਿੱਚ ਇਹਨਾਂ ਨੇ ਉਹਨਾਂ ਨੂੰ ਸਮਰਪਿਤ ਜਿਹੜੇ ਸਟੇਡੀਅਮ ਬਣਾ ਦਿੱਤੇ ਨੇ, ਕਿੰਨੀਆਂ ਕੀ ਲਾਇਬ੍ਰੇਰੀਆਂ ਬਣਾ ਦਿੱਤੀਆਂ ਨੇ, ਉਹਨਾਂ ਦੇ ਨਾਮ ਤੇ ਕਿੰਨੇ ਕੀ ਕਾਲਜ ਬਣਾ ਦਿੱਤੇ ਨੇ, ਕੀ ਉਹਨਾਂ ਦੇ ਨਾਮ ਤੇ ਕੋਈ ਯੂਨੀਵਰਸਿਟੀ ਬਣਾਤਾ, ਕੀ ਘੱਟੋ ਘੱਟ ਜੇ ਤਿੰਨ ਮੈਡੀਕਲ ਕਾਲਜ ਖੋਲ੍ਹੇ, ਕੀ ਇਹਨਾਂ ਮੈਡੀਕਲ ਕਾਲਜ ਦੇ ਚਾਹੇ ਉਦਘਾਟਨ ਉਦਘਾਟਨ ਹੀ ਕੀਤੇ ਨੇ, ਪੰਜ ਫੁੱਟ ਦੀ ਦੀਵਾਰ ਦੇ ਵਿੱਚ ਇੱਕ ਪੱਥਰ ਲੱਗਾ ਹੈਗਾ, ਕਿ ਉਹਨਾਂ ਤੇ ਲਿਖਿਆ ਹੈਗਾ ਕਿ ਇਸ ਮੈਡੀਕਲ ਕਾਲਜ ਦਾ ਨਾਮ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਸਮਰਪਿਤ ਹੋਊਗਾ।
ਹੂੰ ਹੂੰ ਜੀ ਹੂੰ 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 ਹੂੰ
ਇਹ ਸਾਰੀਆਂ ਸਿਆਸੀ ਲੀਡਰਾਂ ਦੇ ਢੋਂਗ ਜਿਹੇ ਹੁੰਦੇ ਨੇ, ਹੋਰ ਕੁਝ ਨਹੀਂ ਹੁੰਦਾ ਹੈਗਾ।
ਜੀ
ਬਸ ਇਹ ਹੈ ਕਿ ਇੱਕ ਦੂਜੇ ਨੂੰ ਬਦਨਾਮ ਕਰਨ ਦੇ ਯਤਨ ਕੀਤੇ ਜਾਂਦੇ, ਹੋਰ ਕੁਝ ਨਹੀਂ ਹੈ। ਔਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਣ ਜਾਂ ਰਾਜਗੁਰੂ ਹੋਣ ਜਾਂ ਸੁਖਦੇਵ, ਜਿਨ੍ਹਾਂ ਨੇ ਹੱਸ ਹੱਸ ਕੇ ਦੇਸ਼ ਦੀ ਆਜ਼ਾਦੀ ਵਾਸਤੇ ਫਾਂਸੀ ਦੇ ਰੱਸੇ ਚੁੰਮੇ ਨਾ, ਉਹ ਆਪਣੇ ਆਪ 'ਚ ਇੱਕ ਵੱਡੇ ਅਵਾਰਡ ਨੇ।
ਜੀ
ਤੇ ਜਿਹੜੀਆਂ ਪਰਸਨੈਲਿਟੀਆਂ ਐਡੀਆਂ ਹੁੰਦੀਆਂ, ਸੁੱਚੀਆਂ ਰੂਹਾਂ ਹੁੰਦੀਆਂ, ਜਿਹੜੀਆਂ ਖੁਦ ਐਡੀਆਂ ਵੱਡੀਆਂ ਸੰਸਥਾਵਾਂ ਜਾਂ ਹਸਤੀਆਂ, ਉਹਨਾਂ ਦੇ ਨਾਮ ਤੇ ਅਵਾਰਡ ਸ਼ੁਰੂ ਹੁੰਦੇ ਹੋਣੇ ਚਾਹੀਦੇ ਨੇ, ਨਾ ਕਿ ਉਹਨਾਂ ਨੂੰ ਦੇਣੇ ਚਾਹੀਦੇ ਨੇ।
ਹੂੰ ਹੂੰ।
ਭਗਤ ਸਿੰਘ ਹੋਣੀ ਉਹ ਤੇ ਆਪਣੇ ਆਪ 'ਚ ਇੱਕ ਵੱਡਾ ਅਵਾਰਡ ਆ।